ਇਨਸਾਨ ਦੇ ਮਨ ਵਿੱਚ ਸਵਾਲ ਆਉਂਦਾ ਨਾ ਵੀ ਆਪਾਂ ਕਹਿੰਦੇ ਆ ਵੀ ਬੁਰੇ ਕੰਮ ਦਾ ਬੁਰਾ ਨਤੀਜਾ ਹੁੰਦਾ, ਫਲਾਣੇ ਬੰਦਿਆਂ ਕੋਲ ਤਾਂ ਬੜੇ ਪੈਸੇ ਨੇ, ਉਹ ਸਰੇਆਮ ਦੋ ਨੰਬਰ ਦਾ ਕੰਮ ਵੀ ਕਰਦੇ ਨੇ, ਉਹ ਤਾਂ ਠੀਕ ਨੇ। ਮੈਂ ਕਿਹਾ ਤੁਹਾਨੂੰ ਉੱਤੋਂ ਤੋਂ ਠੀਕ ਲੱਗਦੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਰਾਤ ਉਹਨਾਂ ਨੂੰ ਮੰਜੇ ਨੀਂਦ, ਕਈ ਵਾਰ ਪੈਟਰੋਲਿੰਗ ਤੇ ਜਾਂਦੀ ਨਹੀਂ, ਪੈਟਰੋਲਿੰਗ ਕਰਦੀ ਹੈ। ਜਦੋਂ ਪੁਲਿਸ ਪੈਟਰੋਲਿੰਗ ਕਰਦੀ ਹੈ ਤਾਂ ਕਈ ਵਾਰ ਸਾਇਰਨ ਮਾਰਦੀ ਹੈ, ਹਾਰਨ। ਤੇ ਜਦੋਂ ਹਾਰਨ ਮਾਰਦੀ ਹੈ, ਦੋ ਨੰਬਰ ਵਾਲਾ ਬੁੜਕ ਕੇ ਖੜਾ ਹੋ ਜਾਂਦਾ, ਤੇ ਜਿਹਨੇ ਕੱਖ ਨਹੀਂ ਨਾ ਕੀਤਾ ਹੁੰਦਾ ਉਹ ਕਹਿੰਦਾ ਵੀ ਠੀਕ ਹੈ, ਕੋਈ ਗੱਲ ਨਹੀਂ। ਹੁਣ ਮੰਨ ਲਓ ਪਿੰਡ ਵਿੱਚ ਪੁਲਿਸ ਆਈ, ਆਪਾਂ ਕਿਸੇ ਨੇ ਕਿਹਾ ਪਿੰਡ 'ਚ ਪੁਲਿਸ ਆ ਗਈ ਜੀ, ਪੁਲਿਸ ਆ ਗਈ ਜੀ, ਪੁਲਿਸ ਆ ਗਈ। ਜਿਹੜਾ ਸ਼ਰੀਫ ਬੰਦਾ ਹੁੰਦਾ, ਭਲਾ ਬੰਦਾ ਹੁੰਦਾ, ਉਹਨੂੰ ਪੁਲਿਸ ਨਾਲ ਕੋਈ ਭਾ ਹੈ? ਕਹਿੰਦਾ ਕੋਈ ਗੱਲ ਨਹੀਂ, ਆਈ ਹੈ ਫਿਰ ਕੀ ਹੈ। ਤੇ ਜਿਹੜਾ ਦੋ ਨੰਬਰ ਦਾ ਕੰਮ ਕਰਦਾ ਉਹਨੂੰ ਬੁੜਕ ਕੇ ਆਹ ਚੀਜ਼ ਲੁਕਾ ਦੇ। ਤੁਹਾਨੂੰ ਉੱਤੋਂ ਉੱਤੋਂ ਚੰਗਾ ਲੱਗਦਾ ਕਿ ਉਹ ਬੜਾ ਮਜ਼ੇ ਲੈ ਰਿਹਾ, ਉਹਨੂੰ ਪੁੱਛ ਕੇ ਦੇਖੋ, ਉਹਨੂੰ ਰਾਤ ਨੀਂਦ ਨਹੀਂ ਆਉਂਦੀ। ਉਹ ਤਾਂ ਚਿੜੀ ਦੀ ਨੀਂਦੇ ਸੌਂਦਾ ਵੀ ਕੋਈ ਪਤਾ ਨਹੀਂ ਕਿੱਥੋਂ ਕਿਹੜੀ ਰੇਡ ਪੈ ਜਾਣੀ। ਚਿੰਤਾ, ਚਿੰਤਾ ਦਾ ਭਾਰ ਉਹਦੇ ਹਰ ਵੇਲੇ ਮਸਤਕ ਦੇ ਵਿੱਚ ਆ। ਤੇ ਜਿਹਨੇ ਦੋ ਨੰਬਰ ਦਾ ਕੰਮ ਨਹੀਂ ਕੀਤਾ, ਉਹ ਮਜ਼ੇ ਨਾਲ ਲੰਮੀਆਂ ਤਾਣ ਕੇ ਸੁੱਤਾ, ਉਹਨੂੰ ਪਤਾ ਨਹੀਂ ਲੱਗਦਾ ਕਿਹੜੇ ਮੌਕੇ ਅੰਮ੍ਰਿਤ ਵੇਲਾ ਹੋ ਜਾਂਦਾ। ਉਹਨੂੰ ਪਤਾ ਉਦੋਂ ਲੱਗਦਾ ਜਦੋਂ ਚਾਰ ਵਜੇ, ਅੱਛਾ ਭਾਈ ਬੋਲ ਪਿਆ, ਉਹਨੂੰ ਰਾਤ ਪਤਾ ਹੀ ਨਹੀਂ। ਤੇ ਜਿਹਨੇ ਦੋ ਨੰਬਰ ਦਾ ਕੰਮ ਕਰਨਾ, ਰਾਤ ਵੀਹ ਵਾਰੀ ਉੱਠਣਾ ਉਹਨੂੰ, ਉਹਨੂੰ ਨੀਂਦ ਨਹੀਂ ਆਣੀ। ਉਹ ਫਿਰ ਡਾਕਟਰਾਂ ਕੋਲ ਤੁਰਿਆ ਫਿਰਦਾ, ਭਾਈ ਗੋਲੀ ਹੈਗੀ ਆ ਤਾਂ ਦੇ ਦਿਓ ਇੱਕ ਅੱਧੀ, ਗੋਲੀ ਨਾਲ ਨੀਂਦ ਚੰਗੀ ਆ ਜਾਂਦੀ ਹੈ। ਤੇ ਕਈ ਫਿਰ ਕੀ ਕਰਦੇ ਨੇ, ਫਿਰ ਫਿਰ ਜਿਹੜੇ ਜ਼ਿਆਦਾ ਦੋ ਨੰਬਰ ਦਾ ਕੰਮ ਕਰਦੇ ਨੇ, ਫਿਰ ਉਹ ਨਸ਼ੇ ਦਾ ਸਹਾਰਾ ਲੈਂਦੇ ਨੇ। ਉਹ ਕਹਿੰਦੇ ਕਿਉਂ ਨਸ਼ਾ ਕਰਦਾ? ਕਹਿੰਦੇ ਰਾਤ ਨੀਂਦ ਚੰਗੀ ਆ ਜਾਂਦੀ ਹੈ। ਫਿਰ ਉਹ ਕੀ ਸਾਡਾ ਪੰਜਾਬੀ ਦਾ ਲਫ਼ਜ਼ ਹੈ, ਡੱਫ ਕਰਕੇ ਸੌਂ ਜਾਣਾ, ਉਹ ਫਿਰ ਨੀਂਦ ਆ ਜਾਣੀ। ਫਿਰ ਸਾਨੂੰ ਲੱਗਦਾ ਬੜੇ ਹੀ ਚੰਗੇ ਨੇ ਇਹ ਤਾਂ, ਇਹਨਾਂ ਤੋਂ ਕੋਈ ਚਿੰਤਾ ਹੀ ਨਹੀਂ। ਚਿੰਤਾ ਉਹਨਾਂ ਨੂੰ ਹੈ ਨਾ, ਜਿਸ ਤਨ ਲਾਗੀ ਸੋਈ ਜਾਣੇ, ਉਹਨਾਂ ਨੂੰ ਪਤਾ। ਸਾਡੇ ਵੱਲੋਂ ਤਾਂ ਉਹ ਐਸ਼ ਕਰਦੇ ਨੇ, ਸਾਡੇ ਵੱਲੋਂ ਤਾਂ ਉਹ ਬੜੇ ਤਗੜੇ ਨੇ। ਬਾਬਾ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਰੇ ਮਨ ਤੇਰੋ ਕੋਈ ਨਹੀਂ, ਤੇਰਾ ਇਸ ਦੁਨੀਆ ਤੇ ਕੋਈ ਨਹੀਂ ਆ ਜਿਹਦੇ ਨਾਲ ਤੂੰ ਸਾਂਝ ਪਾ ਕਰਕੇ ਬੈਠਾ, ਤੇਰਾ ਸਾਥ ਨਹੀਂ ਦੇਣਗੇ। ਖਿੰਚ ਲੈ ਜਿਨ ਭਾਰ।